ਮਨ ਦੇ ਵਿੱਚ ਗੁੱਸਾ, ਥੋੜ੍ਹਾ ਜਿਹਾ ਮਾਹੌਲ ਠੰਡਾ ਹੋਣ ਦਿਓ, ਪੁੱਛਾਂਗੇ ਜ਼ਰੂਰ। ਸ਼ਰਾਬ ਪੀ ਕੇ ਬੰਦਾ ਮਰੇ ਤੇ 10 ਲੱਖ ਰੁਪਈਆ ਤੇ ਹੜ੍ਹ ਦੇ ਵਿੱਚ ਬੰਦਾ ਮਰ ਗਿਆ 4 ਲੱਖ ਰੁਪਈਆ, ਫਿਰ ਮੈਂ ਹੁਣ ਗਾਲਾਂ ਕੱਢ ਨਹੀਂ ਸਕਦਾ ਨਾ ਇਹੋ ਜਿਹੇ ਮੌਕੇ ਦੇ ਉੱਤੇ।
ਇਹਨਾਂ ਦਾ ਇੱਕ ਵੇਖੋ ਜੀ, ਸਭ ਤੋਂ ਵੱਡਾ ਦੇਣ ਇਹ ਆ, ਸਭ ਤੋਂ ਵੱਡੀ ਦੇਣ ਇਹਨਾਂ ਦੀ ਇਹ ਆ, ਮਾਝੇ ਦੇ ਵਿੱਚ ਜਦੋਂ ਹੜ੍ਹ ਆਏ ਆ ਨਾ, ਇਹ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਜਦੋਂ ਸੋਸ਼ਲ ਮੀਡੀਆ ਤੇ ਦਿਖਦੇ ਸੀ ਨਾ, ਤੇ ਲੋਕਾਂ ਸਾਰਿਆਂ ਨੇ ਵਹੀਰ ਇੱਧਰ ਨੂੰ ਘੱਤੀ ਹੈ। ਪਹਿਲੇ ਬੰਦੇ ਆ ਜਿਨ੍ਹਾਂ ਦਾ ਸੋਸ਼ਲ ਮੀਡੀਆ ਤੇ ਦਿਖਿਆ ਕਿ ਇੱਥੇ ਹੜ੍ਹ ਆ ਗਿਆ ਜੇ, ਨੁਕਸਾਨ ਬੜਾ ਹੋ ਗਿਆ, ਆ ਕੇ ਮਦਦ।
ਬੱਚੇ ਇਹਨਾਂ ਦੇ ਬਾਹਰ ਨੇ, 13 ਕਿੱਲੇ ਪੈਲੀ, ਇਹਨਾਂ ਆਪਦਾ ਠੇਕਾ ਹੀ ਛੱਡ ਦਿੱਤਾ ਵੀ ਸਾਨੂੰ ਨਹੀਂ ਚਾਹੀਦਾ।
ਬੋਲੇ ਸੋ ਨਿਹਾਲ।
ਮੈਂ ਰਿਆੜ ਪਿੰਡ ਦੇ ਵਿੱਚ ਖਲੋਤਾ ਔਰ ਜਸਤਰਵਾਲ ਅੱਗੇ ਚੱਲਿਆ ਸੀਗਾ ਔਰ ਵਾਰਿਸ ਪੰਜਾਬ ਦੇ ਵੱਲੋਂ ਬਹੁਤ ਥਾਵਾਂ ਦੇ ਉੱਤੇ ਕੈਂਪ ਜਿਹੜੇ ਚਲਾਏ ਜਾ ਰਹੇ ਨੇ ਤੇ ਇੱਥੇ ਮੈਨੂੰ ਰੁਕਣ ਦਾ ਮੌਕਾ ਮਿਲਿਆ। ਚਲੋ ਸਿੱਖਣ ਨੂੰ ਬੜਾ ਕੁਝ ਮਿਲਦਾ, ਕਿਤੇ ਵੀ ਤੁਸੀਂ ਰੁਕ ਜਾਵੋ, ਸਿੱਖਣਾ ਚਾਹੀਦਾ ਤੁਹਾਨੂੰ ਜਿਸ ਪ੍ਰੋਸੀਜਰ ਦੇ ਨਾਲ ਇਹ ਕੰਮ ਕਰ ਰਹੇ ਆ। ਕਿਉਂਕਿ ਮੈਂ ਕੱਲ੍ਹ ਵੀ ਇੱਕ ਗੱਲ ਕਹੀ ਸੀ ਵੀ ਪਹਿਲਾਂ ਬਹੁਤ ਉਜਾੜਾ ਹੋ ਗਿਆ, ਰਾਸ਼ਨ ਦਾ ਵੀ, ਹਰ ਚੀਜ਼ ਦਾ ਵੀ, ਜੋ ਜੋ ਚੀਜ਼ ਵੀ ਕਿਸੇ ਨੇ ਸ਼ਰਧਾ ਨਾਲ ਭੇਜੀ ਆ। ਉਜਾੜਾ ਇਸ ਕਰਕੇ ਹੋਇਆ ਕਿਉਂਕਿ ਰਸਤੇ ਬੰਦ ਸੀਗੇ, ਜਿਹੜਾ ਵੀ ਆ ਕੇ ਹਾੜੇ ਕੱਢਦਾ ਸੀ ਉਹਨੂੰ ਦੇਣਾ ਪੈਂਦਾ ਸੀ, ਉਹਦੀ ਸ਼ਕਲ ਹੀ ਇਹੋ ਜਿਹੀ ਹੁੰਦੀ ਸੀ, ਰੋਣਾ, ਚਿਹਰੇ ਦੇ ਉੱਤੇ ਮਾਯੂਸੀ ਵੇਖ ਕੇ ਤੁਸੀਂ ਪਤਾ ਨਹੀਂ ਸੀ ਕਰ ਸਕਦੇ। ਉਦੋਂ ਮਾਹੌਲ ਇਹੋ ਜਿਹਾ ਸੀ, ਤੁਸੀਂ ਕਿਸੇ ਨੂੰ ਪੁੱਛ ਨਹੀਂ ਸਕਦੇ ਤੇਰਾ ਆਇਡੈਂਟੀ ਕਾਰਡ ਕੀ ਹੈ, ਤੇਰੇ ਕੋਲ ਆਧਾਰ ਕਾਰਡ ਕੀ ਹੈ। ਹੁਣ ਜਦੋਂ ਦਾ ਪਾਣੀ ਲੱਥਾ ਵਾ ਤੇ ਜੋ ਤਰਤੀਬ ਇਹਨਾਂ ਨੇ ਅਪਣਾਈ ਆ, ਕੋਸ਼ਿਸ਼ ਕਰੀਦੀ ਇਹਨਾਂ ਕੋਲ ਸਿੱਖ ਕੇ ਅਸੀਂ ਵੀ ਉਦਾਂ ਹੀ ਚੱਲਣ ਡਏ ਆ ਵੀ ਇਹਨਾਂ ਨੇ ਹੁਣ ਪਿੰਡ-ਪਿੰਡ ਜਾ ਕੇ ਸਰਵੇ ਕਰਕੇ ਵੀ ਜਿੱਥੇ ਕਿਸੇ ਨੂੰ ਲੋੜ ਆ ਉਸ ਚੀਜ਼ ਨੂੰ ਪਹੁੰਚਾਇਆ ਜਾਵੇ। ਔਰ ਲੋੜਾਂ ਦੇ ਵਿੱਚ ਇਹਨਾਂ ਰੱਖਿਆ ਕੀ ਆ, ਜੋ ਰੋਜ਼ਮੱਰਾ ਦੀਆਂ ਚੀਜ਼ਾਂ ਦੀ ਜ਼ਰੂਰਤ ਹੈ, ਚਾਹੇ ਉਹਦੇ ਵਿੱਚ ਪਸ਼ੂਆਂ ਦੀ ਆ ਤੇ ਚਾਹੇ ਇਨਸਾਨੀ ਜੀਵਾਂ ਦੀ ਆ, ਚਾਰਾ, ਖਾਦ, ਫੀਡ, ਦਵਾਈਆਂ, ਰਾਸ਼ਨ, ਟੁੱਥਪੇਸਟ, ਜੋ ਮਤਲਬ ਦਿਨ ਦੇ ਵਿੱਚ ਚਾਹੀਦਾ ਹੁੰਦਾ ਵਾ ਬੰਦੇ ਨੂੰ, ਉਹਦੀ ਇਹ ਜਿਹੜੀ ਇਹ ਸੇਵਾ ਇੱਥੇ ਨਿਭਾ ਰਹੇ ਆ। ਔਰ ਬਹੁਤ ਮੈਂ ਕਹਿੰਦਾ ਵੀ ਅੱਗੇ ਕਿੰਨੇ ਕੈਂਪ ਆ ਜੀ ਤੁਹਾਡੇ ਲੱਗੇ ਹੋਰ? ਚਾਰ ਪੰਜ?
21 ਕੈਂਪ ਟੋਟਲ ਸਾਡੇ ਪੰਜਾਬ 'ਚ।
21 ਕੈਂਪ ਟੋਟਲ ਲੱਗੇ ਆ। ਸੰਸਥਾ ਵੀ ਬੜੀ ਵੱਡੀ ਆ, ਭਾਈ ਸਾਹਿਬ ਦੇ ਨਾਲ ਫਾਲੋਅਰ ਵੀ ਬੜੇ ਨੇ ਔਰ ਸ਼ਰਧਾ ਵਾਲੇ ਵੀ ਬੜੇ ਨੇ। ਮਤਲਬ MP ਇੱਕ ਪੋਸਟ ਹੀ ਬੜੀ ਵੱਡੀ ਹੁੰਦੀ ਆ ਵੀ ਲੋਕ ਉਹਨਾਂ ਦੇ ਉੱਤੇ ਯਕੀਨ ਕਰਦੇ ਨੇ ਔਰ ਜਿਸ ਤਰੀਕੇ ਉਹਨਾਂ ਦੇ ਅੰਦਰ ਹੋਣ ਤੋਂ ਬਾਅਦ ਵੀ ਜਿਸ ਤਰੀਕੇ ਸੇਵਾ ਨਿਭਾਈ ਜਾ ਰਹੀ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਅਸੀਂ ਵੀ ਇੱਕ ਕੋਸ਼ਿਸ਼ ਕੀਤੀ ਹੈ ਵੀ ਜੇ ਤੁਹਾਡੇ ਕੋਲੋਂ ਸਾਨੂੰ ਕੁਝ ਮਤਲਬ ਲੋੜਾਂ ਪਤਾ ਲੱਗਦੀਆਂ ਨੇ ਤੇ ਇੱਕ ਦੂਜੇ ਕੋਲ ਪੁੱਛ ਕੇ ਹੀ ਹੈ, ਰੋਜ਼ ਨਵਾਂ ਸਿੱਖਣ ਨੂੰ ਮਿਲਦਾ। ਅੱਜ ਮੇਰੇ ਧਿਆਨ ਦੇ ਵਿੱਚ ਆਇਆ ਸੀਗਾ, ਅਸੀਂ ਕੱਲ੍ਹ ਦਾ ਸ਼ੁਰੂ ਕੀਤਾ ਜੀ ਵੈਸੇ, ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਠੇਕੇ ਤੇ ਪੈਲੀ ਲਈ ਆ, ਜਿਨ੍ਹਾਂ ਕੋਲ ਆਪਣੀ ਪੈਲੀ ਕਿੱਲਾ 1.5 ਕਿੱਲਾ ਵਾ, ਬਾਕੀ ਉਹਨਾਂ 12-13 ਕਿੱਲੇ। ਹੁਣ ਅਸੀਂ ਕਿਸੇ ਕੋਲ ਚੱਲੇ ਆ, ਭਾਈ ਸਾਹਿਬ ਮੈਨੂੰ ਸਵੇਰੇ ਸ਼ਹੀਦਾਂ ਗੁਰਦੁਆਰਾ ਸਾਹਿਬ ਮਿਲੇ ਸੀਗੇ ਔਰ ਅਸੀਂ ਕੋਸ਼ਿਸ਼ ਕੀਤੀ ਆ ਵੀ ਬਹੁਤਾ ਨਹੀਂ ਯਾਰ, ਕਮ ਸੇ ਕਮ ਉਹਦਾ ਜਿਹੜਾ ਅਗਲਾ ਬਿਜਾਈ ਦਾ ਖਰਚਾ ਵਾ ਉਹ 4-5 ਹਜ਼ਾਰ ਰੁਪਈਆ ਆਉਂਦਾ, 4000 ਬੀਜ ਦਾ, ਖਾਦ ਦਾ ਔਰ ਡੀਜ਼ਲ ਦਾ, ਉਹ ਉਹਨੂੰ ਪਰ ਉਸ ਦੇ ਹਿਸਾਬ ਨਾਲ ਦੇ ਦਿੱਤਾ ਜਾਵੇ। ਕਿਉਂਕਿ ਮੈਂ ਤੁਹਾਡੇ ਵਾਂਗੂ ਚੱਲ ਨਹੀਂ ਸਕਦਾ। ਸਾਡਾ ਨਾ ਮਤਲਬ ਮੈਂ ਕਿਤੇ ਬੀਜ ਲੈ ਕੇ ਦੇਣੇ ਸ਼ੁਰੂ ਕਰੂੰਗਾ ਜਾਂ ਖਾਦ ਲੈ ਕੇ ਦੇਣੀ ਸ਼ੁਰੂ ਕਰੂੰਗਾ ਤੇ ਲੋਕ ਕਹਿਣਗੇ ਪਤਾ ਨਹੀਂ ਸਾਲਾ ਕਮਿਸ਼ਨ ਲੈਣ ਲੱਗ ਪਿਆ ਉਹ 'ਚੋਂ। ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਸੇਵਾ ਦਿੰਦਾ ਤੇ ਮਤਲਬ ਨਗਦ ਵਾਲੀ ਕਰ ਦਿਆਂਗੇ ਵੀ ਗੱਲ ਕਿਸੇ ਦੀ ਕਿਉਂ ਸੁਣਨੀ ਆ, ਕਿਉਂਕਿ ਤੁਹਾਡੀ ਇੱਕ ਆਰਗੇਨਾਈਜੇਸ਼ਨ ਹੈ, ਤੁਹਾਡੀ ਸੰਸਥਾ ਵਾ ਤੇ ਮੈਨੂੰ ਇਕੱਲੇ ਨੂੰ ਸਫਾਈਆਂ ਦੇਣੀਆਂ ਪੈਂਦੀਆਂ ਨੇ। ਸੋ ਇਸ ਕਰਕੇ ਵੀ ਇਹ ਵੀ ਮੁਹਿੰਮ ਨਾਲ ਸ਼ੁਰੂ ਕੀਤੀ ਆ, ਜੋ ਜੋ ਵੀ ਲੋਕਾਂ ਦੀਆਂ ਲੋੜਾਂ। ਔਰ ਮੈਂ ਪਹਿਲੇ ਦਿਨ ਤੋਂ ਇਹ ਦੁਹਾਈ ਦਿੱਤੀ ਸੀ, ਅਸੀਂ 29 ਤਰੀਕ ਤੋਂ ਕੈਂਪ ਸ਼ੁਰੂ ਕੀਤਾ ਸੀ, ਅੱਜ 14ਵਾਂ ਦਿਨ ਹੈ। ਮੈਂ ਲੋਕਾਂ ਨੂੰ ਇੱਕ ਗੱਲ ਕਹੀ ਸੀ ਕਿ 10 ਦਿਨ ਬਾਅਦ ਤੁਹਾਡੀ ਲੋੜ ਹੋਣੀ ਆ। ਤੁਸੀਂ ਰਾਸ਼ਨ ਵੀ ਸੁੱਟ ਲਿਆ, ਤੁਸੀਂ ਸਾਰੀਆਂ ਚੀਜ਼ਾਂ ਸੁੱਟ ਦਿੱਤੀਆਂ, ਕੱਲਾ ਰੋਟੀਆਂ ਥੋੜ੍ਹੀ ਖਾਣੀਆਂ ਯਾਰ ਕਿਸੇ ਨੇ। ਬੰਦੇ ਨੂੰ ਜ਼ਿੰਦਗੀ ਵੀ ਜੀਣ ਲਈ ਹੋਰ ਵੀ ਉਹਦੇ ਮਤਲਬ 20 ਮਸਲੇ ਨੇ ਔਰ 10 ਦਿਨ ਬਾਅਦ ਵੀ ਪੰਜਾਬੀ ਇਹੋ ਹੀ ਜੋਸ਼ ਵਿਖਾਉਣ। ਪਰ ਦੁੱਖ ਇਸ ਗੱਲ ਦਾ ਵਾ ਵੀ ਪੰਜ ਚਾਰ ਹੀ ਆਰਗੇਨਾਈਜੇਸ਼ਨ ਰਹਿ ਗਈਆਂ ਜਿਨ੍ਹਾਂ ਅੱਜ ਵੀ ਸਟਿਲ ਇੱਥੇ ਲਾਇਆ ਔਰ ਲੋਕਾਂ ਦੀਆਂ ਲੋੜਾਂ, ਬਾਕੀ ਜਿਸ ਤਰੀਕੇ ਆਏ ਸੀਗੇ ਉਸੇ ਤਰੀਕੇ ਪਾਣੀ ਲੱਥਾ ਤੇ ਪਾਣੀ ਦੇ ਨਾਲ ਹੀ ਚਲ ਗਿਆ। ਹੁਣ ਲੋੜਾਂ ਤੇ ਹੁਣ ਪਤਾ ਲੱਗਦੀਆਂ। ਪਿੰਡਾਂ 'ਚ ਮੈਂ ਤੁਰਿਆ ਆਉਣਾ, ਬੋ ਆਉਂਦੀ ਆ ਯਾਰ, ਪੰਪਾਂ ਨਾਲ ਪਾਣੀ ਕੱਢਣਾ ਪੈਣਾ, ਕਿਸੇ ਦੇ ਪਸ਼ੂ ਰੁੜ੍ਹ ਗਏ ਨੇ। ਮੈਂ ਉੱਥੇ ਗਿਆ ਸੀਗਾ, ਰਾਜ ਸਿੱਖ ਨੇ ਵਿਚਾਰੇ, ਉਹਨਾਂ ਦੇ ਦੋ ਪਸ਼ੂ ਸੀ, ਮੈਂ ਕਿਹਾ ਚਲੋ ਇੱਕ ਤੁਹਾਨੂੰ ਕੱਲ੍ਹ ਲੈ ਦਿੰਦੇ ਆ ਡੰਗਰ ਕਿਸੇ ਤਰੀਕੇ। ਸੋ ਲੋੜਾਂ ਤੇ ਹੁਣ ਨੇ ਯਾਰ। ਹੁਣ ਪੰਜਾਬ ਨੂੰ ਤੁਸੀਂ ਵੇਖੋ, ਨੈੱਟ ਦੇ ਉੱਤੇ ਬਹੁਤ ਸਾਰੀਆਂ ਲੋੜਾਂ ਨੇ। ਜਿਸ ਭਾਊ ਕੋਲ ਚੱਲੇ ਆ, 13 ਕਿੱਲੇ ਆ ਜੀ ਉਹਨੇ ਤੁਹਾਡੀ, ਇਹਨਾਂ ਦੀ ਵੀ ਵੇਖੋ ਫਰਾਖ ਦਿਲੀ ਆ, ਵੱਡਾਪਨ ਆ, ਸਿੱਖਣ ਨੂੰ ਲੈਣਾ ਚਾਹੀਦਾ ਵੀ ਬੱਚੇ ਇਹਨਾਂ ਦੇ ਬਾਹਰ ਨੇ, 13 ਕਿੱਲੇ ਪੈਲੀ ਇਹਨਾਂ ਆਪਦਾ ਠੇਕਾ ਹੀ ਛੱਡ ਦਿੱਤਾ ਵੀ ਸਾਨੂੰ ਨਹੀਂ ਚਾਹੀਦਾ।
ਬੋਲੇ ਸੋ ਨਿਹਾਲ।
ਔਰ ਅੱਜ ਇੱਕ ਮੁਸ਼ਕਲ ਹੋਰ ਮੇਰੇ ਵੇਖਣ ਚ ਆਈ ਆ, ਸੁਣਨ ਦੇ ਵਿੱਚ, ਕਿਉਂਕਿ ਖੇਤੀਬਾੜੀ ਮੇਰਾ ਮਤਲਬ ਧੰਦਾ ਨਹੀਂ, ਮੈਨੂੰ ਬਹੁਤਾ ਵਾਹ ਨਹੀਂ, ਸਿੱਖਣ ਨੂੰ ਰੋਜ਼ ਹੀ ਮਿਲਦਾ ਵਾ। ਉਹ ਮੈਨੂੰ ਕਹਿੰਦੇ ਜੀ ਕਈ ਬੰਦੇ ਪੈਲੀ ਸਿਰਫ ਝੋਨੇ ਲਈ ਲੈਂਦੇ ਆ ਠੇਕੇ ਦੇ ਉੱਤੇ, ਕਿਉਂਕਿ ਝੋਨੇ ਦੇ ਵਿੱਚ ਜ਼ਿਆਦਾ ਮਿਹਨਤ ਲੱਗਦੀ ਆ ਤੇ ਜਿਹੜੇ ਜੌਬ ਵਾਲੇ ਹੁੰਦੇ ਜਾਂ ਦੂਜੇ ਚੀਜ਼ੇ ਉਹ ਝੋਨੇ ਦੇ ਵਿੱਚ ਦੇ ਦਿੰਦੇ ਆ, ਤੇ ਜਿਹੜਾ ਮੁਆਵਜ਼ਾ ਜਾਂ ਜਿਹੜਾ ਆਉਣਾ ਵਾ ਉਹ ਕਮ ਸੇ ਕਮ ਝੋਨੇ ਵਾਲੇ ਨੂੰ ਮਿਲਣਾ ਚਾਹੀਦਾ। ਜੇ ਅਗਲੇ 6 ਮਹੀਨੇ ਉਹਦੇ ਕੋਲ ਪੈਲੀ ਨਹੀਂ ਹੈਗੀ ਤੇ ਉਹ ਕੀ ਕਰੂਗਾ? ਇੰਨੀ ਕੁ ਫਰਾਖ ਦਿਲੀ ਤੇ ਪੰਜਾਬੀਆਂ ਨੂੰ ਆਪ ਹੀ ਵਿਖਾਉਣੀ ਚਾਹੀਦੀ ਹੈ ਨਾ। ਮਤਲਬ ਵੀ ਇਸ ਤਰੀਕੇ ਜੇ ਬਾਹਰੋਂ ਲੋਕ ਆ ਕੇ ਬਾਂਹ ਫੜ ਰਹੇ ਆ, ਕੋਈ ਰਾਜਸਥਾਨ ਤੋਂ, ਕੋਈ ਜੰਮੂ ਤੋਂ, ਕੋਈ NRI ਫੜ ਰਹੇ ਆ, ਬਟ ਸਾਡਾ ਵੀ ਓਨਾ ਹੀ ਫਰਜ਼ ਬਣਦਾ ਵੀ ਜਿੱਥੇ ਯਾਰ ਅਗਲੇ ਦਾ ਹੱਕ ਆ, ਉਹ ਮਰਨਾ ਨਹੀਂ ਚਾਹੀਦਾ, ਉਹਦਾ ਹੱਕ ਉਹਦੇ ਤੱਕ ਪਹੁੰਚਣਾ ਚਾਹੀਦਾ। ਸੋ ਮਨ ਨੂੰ ਬੇਹੱਦ ਖੁਸ਼ੀ ਆ ਜੀ ਤੁਹਾਡੇ ਕੈਂਪ ਨੂੰ ਅੱਜ ਵੇਖ ਕੇ, ਤੁਹਾਡਾ ਤਰੀਕਾ ਵੇਖ ਕੇ। ਇਸ ਤਰੀਕੇ ਹੀ ਲੋੜਾਂ ਜਿਹੜੀਆਂ ਲੋਕਾਂ ਦੀਆਂ ਮਤਲਬ ਪੂਰੀਆਂ ਹੋਣੀਆਂ ਚਾਹੀਦੀਆਂ ਵਾ। ਔਰ ਅਸੀਂ ਇਹਨੂੰ ਕੋਈ ਨਾਂ ਦਿੱਤਾ ਸੀ, ਇਹ ਦਾਨ ਨਹੀਂ ਹੈ, ਇਹ ਸਾਥ ਹੈ। ਇਹ ਚੰਗੇ ਭਲੇ ਲੋਕ ਨੇ ਤੇ ਲੋਕਾਂ ਨੂੰ ਖਵਾਉਣ ਵਾਲੇ ਲੋਕ ਨੇ, ਇਹ ਇੱਕ ਦੂਜੇ ਦਾ ਸਾਥ ਆ ਜਿਹੜਾ ਨਿਭਾਇਆ ਜਾ ਰਿਹਾ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਹੈ। ਸਰਕਾਰ ਨੂੰ ਮੈਂ ਇਹ ਅਪੀਲ ਕਰਨੀ ਚਾਹੁੰਦਾ ਵੀ ਯਾਰ, ਮੈਂ ਹੁਣ ਜਿੱਦਣ ਦਾ ਇਹ ਕੈਂਪ ਚੱਲਿਆ, ਮੈਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣ ਡਿਆ, ਕਿਉਂਕਿ ਸਾਡੇ ਲਾਗੇ ਕੋਈ ਝਾੜੂ ਵਾਲਾ ਮੈਂਬਰ ਵੀ ਹੋ ਸਕਦਾ, ਕੋਈ ਭਾਜਪਾ ਵਾਲਾ ਵੀ ਹੋ ਸਕਦਾ, ਕੋਈ ਅਕਾਲੀ ਵੀ, ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ। ਬਟ ਮੈਨੂੰ ਇੱਕ ਚੀਜ਼ ਦਾ ਬਹੁਤ ਗਿਲਾ, ਮਨ ਦੇ ਵਿੱਚ ਗੁੱਸਾ, ਥੋੜ੍ਹਾ ਜਿਹਾ ਮਾਹੌਲ ਠੰਡਾ ਹੋਣ ਦਿਓ, ਪੁੱਛਾਂਗੇ ਜ਼ਰੂਰ। ਸ਼ਰਾਬ ਪੀ ਕੇ ਬੰਦਾ ਮਰੇ ਤੇ 10 ਲੱਖ ਰੁਪਈਆ ਤੇ ਹੜ੍ਹ ਦੇ ਵਿੱਚ ਬੰਦਾ ਮਰ ਗਿਆ 4 ਲੱਖ ਰੁਪਈਆ, ਫਿਰ ਕੀ ਮੈਂ ਤੋਂ ਮੈਂ ਹੁਣ ਗਾਲਾਂ ਕੱਢ ਨਹੀਂ ਸਕਦਾ ਨਾ ਇਹੋ ਜਿਹੇ ਮੌਕੇ ਦੇ ਉੱਤੇ ਵੀ ਜਿਹੜੇ ਹੜ੍ਹਾਂ 'ਚ ਮਰੇ ਨੇ, ਇਹਦਾ ਮਤਲਬ ਸ਼ਰਾਬ ਪੀ ਪੀ ਮਰੋ, 10 ਲੱਖ ਰੁਪਈਆ ਆਊਗਾ, ਇਹ ਤੁਸੀਂ ਲੋਕਾਂ ਨੂੰ ਸਿੱਖਿਆ ਦੇ ਰਹੇ ਜੇ। ਸੋ ਇਹ ਗੱਲਾਂ ਹੁਣ 5, 7, 10 ਦਿਨ ਬਾਅਦ ਚੋਂ ਜਦੋਂ ਲੋਕਾਂ ਦੀ ਜ਼ਿੰਦਗੀ ਸਥਿਰ ਹੋ ਜੂਗੀ, ਕੱਲਾ ਕੱਲਾ ਇਹਨਾਂ ਨੂੰ ਸਵਾਲ ਪੁੱਛਿਆ ਜਾਊਗਾ, ਕੱਲੀ ਕੱਲੀ ਗੱਲ ਦੇ ਉੱਤੇ ਗੌਰ ਕੀਤਾ ਜਾਊਗਾ। ਔਰ ਅੱਜ ਮੈਂ ਵੀ ਪੁੱਛਿਆ ਕਿ 1600 ਕਰੋੜ ਰੁਪਈਆ, ਮੇਰੀ ਨਜ਼ਰ ਸੀਗਾ ਵੀ ਜੇ 1.5 ਲੱਖ ਕਿੱਲਾ ਲੋਕਾਂ ਦੀ ਪੈਲੀ ਤਬਾਹ ਹੋਈ ਆ ਪੰਜਾਬ ਦੇ ਵਿੱਚ ਤੇ 1600 ਕਰੋੜ ਜਿਹੜਾ ਮੋਦੀ ਸਾਹਿਬ ਨੇ ਦਿੱਤਾ ਉਹ ਬਹੁਤ ਹੋ ਸਕਦਾ ਲੱਖ ਰੁਪਈਆ। ਪਰ ਅੱਜ ਮੈਨੂੰ ਕਿਸੇ ਅਫਸਰ ਨੇ ਸਮਝਾਇਆ, ਉਹ ਕਹਿੰਦਾ ਕੱਲਾ ਪੈਲੀ ਨਹੀਂ ਹੈਗਾ, ਇਹਦੇ 'ਚ ਸੜਕਾਂ ਵੀ ਬਣਨੀਆਂ ਨੇ, ਇਹ 'ਚ ਸਕੂਲ ਵੀ ਬਣਨੇ ਨੇ, ਇਹ 'ਚ ਬੰਨ੍ਹ ਵੀ ਬਣਨੇ ਨੇ, ਉਹ ਤੋਂ ਬਾਅਦਾ ਵੇਖ ਲਿਓ ਵੀ ਕੀ ਰਹਿੰਦਾ ਵਾ। ਸੋ ਮਤਲਬ ਜੋ ਪੰਜਾਬ ਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ।
ਹਾਂਜੀ।
400-500 ਰੁਪਇਆ ਏਕੜ ਦਾ।
ਤੋ 4-4 ਹਜ਼ਾਰ ਏਕੜ ਦਾ ਤੇ ਆਪਾਂ ਦੇ ਦੇਣ ਲੱਗੇ ਆ ਜੀ, ਫਿਰ 400-500 ਏਕੜ ਦਾ ਕੀ ਲੈਣਾ? ਹਾਂ।
400-500 ਰੁਪਇਆ ਉਹ।
ਮਤਲਬ ਲੋਕਾਂ ਦੀਆਂ ਲੋੜਾਂ ਜਿਹੜੀਆਂ ਨੇ ਉਹ ਪੂਰੀਆਂ ਨੇ, ਲੋਕਾਂ ਦਾ ਹੱਕ ਹੈ ਯਾਰ। ਕਿਸਾਨ ਲੋਕਾਂ ਨੂੰ ਮਤਲਬ ਫਸਲ ਬੀਜ ਕੇ ਖਵਾਉਂਦਾ ਹੈ, ਲੋਕਾਂ ਦੇ ਮੂੰਹ ਦੇ ਵਿੱਚ ਅੰਨ ਪੈਂਦਾ। ਸੋ ਉਹਦਾ ਤੇ ਪਹਿਲਾ ਸਾਡਾ ਪ੍ਰਾਇਮਰੀ ਫਰਜ਼ ਹੈ ਵੀ ਹਰ ਬੰਦੇ ਦਾ ਸਾਥ ਦੇਣਾ ਬਣਦਾ, ਕਿਉਂਕਿ ਜਦੋਂ ਮੋਰਚਾ ਲੱਗਾ ਸੀਗਾ ਕਿਸਾਨੀ, ਮੇਰਾ ਖਿਆਲ ਹੈ ਵੀ ਹਰ ਸ਼ਹਿਰੀ ਨੇ ਵੀ ਸਾਥ ਦਿੱਤਾ ਸੀ। ਕੋਈ ਲਾਲਾ ਸੀਗਾ, ਕੋਈ ਮਤਲਬ ਕਿਸੇ ਤਰੀਕੇ ਦਾ ਵੀ, ਉਹਨੇ ਵੀ ਘਰ ਦੇ ਉੱਤੇ ਕਾਲੇ ਝੰਡੇ ਲਾ ਲਏ ਸੀ ਵੀ ਧੱਕਾ ਹੋ ਰਿਹਾ। ਇਹੀ ਮਾਹੌਲ ਹੋਣਾ ਕਿ ਜੋ ਮਤਲਬ ਲੋੜਾਂ ਨੇ ਉਹ ਪੂਰੀਆਂ ਹੋਣੀਆਂ ਚਾਹੀਦੀਆਂ।
ਇਹਨਾਂ ਦਾ ਇੱਕ ਵੇਖੋ ਜੀ, ਸਭ ਤੋਂ ਵੱਡਾ ਦੇਣ ਇਹ ਆ, ਸਭ ਤੋਂ ਵੱਡੀ ਦੇਣ ਇਹਨਾਂ ਦੀ ਇਹ ਆ, ਮਾਝੇ ਦੇ ਵਿੱਚ ਜਦੋਂ ਹੜ੍ਹ ਆਏ ਆ ਨਾ, ਇਹ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਜਦੋਂ ਸੋਸ਼ਲ ਮੀਡੀਆ ਤੇ ਦਿਖਦੇ ਸੀ ਨਾ, ਤੇ ਲੋਕਾਂ ਸਾਰਿਆਂ ਨੇ ਵਹੀਰ ਇੱਧਰ ਨੂੰ ਘੱਤੀ ਹੈ। ਪਹਿਲੇ ਬੰਦੇ ਆ ਜਿਨ੍ਹਾਂ ਦਾ ਸੋਸ਼ਲ ਮੀਡੀਆ ਤੇ ਦਿਖਿਆ ਕਿ ਇੱਥੇ ਹੜ੍ਹ ਆ ਗਿਆ ਜੇ, ਨੁਕਸਾਨ ਬੜਾ ਹੋ ਗਿਆ, ਆ ਕੇ ਮਦਦ ਕਰੋ ਇਹਨਾਂ। ਤੇ ਦੂਜਾ ਇਹਨਾਂ ਦਾ ਧੰਨਵਾਦ ਇਹ ਆ, ਅਸੀਂ ਕੈਂਪ ਲਾਏ ਨੇ ਕਾਫੀ, ਮੀਡੀਆ ਨੇ ਸਾਡੀ ਕੋਈ ਕਵਰੇਜ ਨਹੀਂ ਕੀਤੀ। ਇਹ ਐਸੇ ਇਨਸਾਨ ਨੇ ਜਿਨ੍ਹਾਂ ਨੂੰ ਚੰਗਾ ਲੱਗਾ, ਇਹ ਖਲੋ ਕੇ ਸਾਡੀ ਸਿਫਤ ਵੀ ਕਰਨ ਡਏ ਆ ਤੇ ਸਾਨੂੰ ਪ੍ਰਮੋਟ ਵੀ ਕਰਨ ਡਏ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਇਦਾਂ ਦੇ ਜਿਹੜੇ ਸੱਚੇ ਦਿਲੋਂ ਸੇਵਾਦਾਰ ਜਿਹੜੇ ਆ, ਇਹਨਾਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜੀ।
आपके शुक्रगुजार हैं जी। अल्लाह ताला आपको ज्यादा दे, जितना बांट के चले उससे 1000 गुना दे आपको।
बस हमको जरूरत मिल जाए,
5 ਏਕੜ।
जरूरतमंद ऐसा है, अगर आप इनके पास आ गए हो, आपको जरूरत नहीं पता चलेगी, कहीं भी गाड़ी खोल लो, लोग आ जाएंगे, है ना? जरूरत तो वो लोकल बंदे ही देखेंगे ना, जिन्होंने इधर
बता देंगे।
ਕਿਸਾਨਾਂ ਦੀਆਂ ਛੱਤਾਂ ਚੋ ਰਹੀਆਂ।